ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾय Saminder ਦੇਖ ਰਹੇ ਹੋ। ਨਵੀਂ ਜਾਣਕਾਰੀ ਪੰਦਰਾਂ ਮਾਰਚ ਤੱਕ ਦੀ ਅਪਡੇਟ ਜਿਹੜੀ ਨਵੀਂ ਪ੍ਰਾਪਤ ਹੋਈ ਹੈ ਕਿ ਆਉਂਦੇ ਪੰਜ ਦਿਨਾਂ ਵਿੱਚ ਮੌਸਮ ਦੇ ਕੀ ਹਾਲਾਤ ਬਣਨਗੇ, ਕਿਵੇਂ ਦੀ ਗਤੀਵਿਧੀ ਰਹੇਗੀ, ਕਿਉਂਕਿ ਮੌਸਮ ਲਗਾਤਾਰ ਚੇਂਜ ਹੋ ਰਿਹਾ ਹੈ। ਪੱਛਮੀ ਸਿਸਟਮ ਵੀ ਆ ਰਹੇ ਨੇ, ਪੂਰਬ ਦੀ ਹਵਾ ਦੀ ਵਾਪਸੀ ਹੋ ਚੁੱਕੀ ਹੈ, ਮਾਹੌਲ ਜਿਹੜਾ ਗਰਮੀ ਵਾਲਾ ਅਚਾਨਕ ਵੱਧ ਚੁੱਕਿਆ। ਦਿਨ ਦੇ ਤਾਪਮਾਨ ਜਿਹੜੇ ਨੇ ਪੱਚੀ ਡਿਗਰੀ ਤੋਂ ਲੈ ਕੇ ਅਠਾਈ ਡਿਗਰੀ ਤੱਕ ਦੇਖੇ ਜਾ ਰਹੇ ਨੇ। ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਪੱਛਮ ਦੀ ਹਵਾ ਚੱਲ ਰਹੀ ਸੀ, ਉਹ ਬਦਲ ਕੇ ਹੁਣ ਪੂਰਬ ਦੀ ਹਵਾ ਚੱਲਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਮੱਦੇਨਜ਼ਰ ਪੰਜਾਬ ਤੋਂ ਹੁਣ ਪੱਛਮੀ ਪਾਸੇ ਸਿਸਟਮ ਨੇ, ਪਹਾੜੀ ਖੇਤਰ ਵਿੱਚ ਸਿਸਟਮ ਨੇ, ਪੰਜਾਬ ਦਾ ਮੌਸਮ ਫਿਲਹਾਲ ਸਾਫ਼ ਹੋ ਰਿਹਾ ਹੈ, ਜਿਸ ਦੇ ਮੱਦੇਨਜ਼ਰ ਗਿਆਰਾਂ, ਬਾਰਾਂ ਤੇ ਤੇਰਾਂ ਤਰੀਕ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗਿਆਰਾਂ ਬਾਰਾਂ ਤਰੀਕ ਨੂੰ ਮੌਸਮ ਸਾਫ਼ ਹੈ, ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ, ਪੱਛਮੀ ਸਿਸਟਮ ਆਉਣਗੇ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਲਗਾਤਾਰ ਬੱਦਲਵਾਈ ਦਾ ਮਾਹੌਲ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ। ਪਰ ਜਿਹੜੇ ਹਾਲਾਤ ਨੇ ਉਹ ਕਿਤੇ ਨਾ ਕਿਤੇ ਸਥਿਰ ਹੁੰਦੇ ਦਿਖਾਈ ਦੇ ਰਹੇ ਨੇ, ਤਾਪਮਾਨ ਵਧਣਗੇ, ਗਰਮੀ ਦਾ ਮਾਹੌਲ ਵਧੇਗਾ। ਪਰ ਤੇਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਦੁਬਾਰਾ ਤੋਂ ਬੱਦਲਵਾਈ ਦਾ ਮਾਹੌਲ ਅਤੇ ਮੀਂਹ ਦੇ ਹਾਲਾਤ ਪੰਜਾਬ ਦੇ ਮਾਝੇ ਤੇ ਦੁਆਬੇ ਦੇ ਇਲਾਕੇ ਵਿੱਚ ਦੇਖਣ ਨੂੰ ਮਿਲੇ ਮਿਲਣਗੇ। ਖਾਸ ਤੌਰ ਤੇ ਜਿਹੜੇ ਤਿੰਨ ਦਿਨਾਂ ਦੇ ਵਿੱਚ ਮੌਸਮ ਜਿਹੜਾ ਇਲਾਕੇ ਨੂੰ ਪ੍ਰਭਾਵਿਤ ਕਰੇਗਾ ਉਹ ਮਾਝੇ ਦਾ ਇਲਾਕਾ ਹੈ, ਅੰਮ੍ਰਿਤਸਰ ਤਰਨਤਾਰਨ ਦੀ ਬੈਲਟ ਹੈ ਜਿਹੜੀ, ਉਸ ਤੋਂ ਬਾਅਦ ਹੁਸ਼ਿਆਰਪੁਰ, ਨਵਾਂ ਸ਼ਹਿਰ, ਗੁਰਦਾਸਪੁਰ, ਪਠਾਨਕੋਟ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ ਦਾ ਇਲਾਕਾ ਹੋ ਗਿਆ ਜੀ, ਜਲੰਧਰ ਤੇ ਕਪੂਰਥਲੇ ਦੀ ਬੈਲਟ ਹੋ ਗਈ, ਮਲੇਰਕੋਟਲੇ ਦਾ ਇਲਾਕਾ ਹੋ ਗਿਆ। ਇਹ ਸ਼ੁਰੂਆਤੀ ਤੌਰ ਤੇ ਪ੍ਰਭਾਵਿਤ ਹੋਣ ਵਾਲੇ ਇਲਾਕੇ ਨੇ, ਜੋ ਕਿ ਤੇਰਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਤੇ ਪੰਦਰਾਂ ਤਰੀਕ ਨੂੰ ਮੇਨ ਜਿਹੜੇ ਫੋਕਸ ਵਾਲੇ ਜ਼ਿਲ੍ਹੇ ਰਹਿਣਗੇ। ਇਹਨਾਂ ਵਿੱਚ ਤਾਂ ਲਾਜ਼ਮੀ ਹੈ ਕਿ ਬੂੰਦਾਬਾਂਦੀ ਕਿਣਮਣਕਾਣੀ ਹੋਵੇਗੀ। ਤੇ ਇਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਜਿਹੜਾ ਮੇਨ ਪੂਰੇ ਪੰਜਾਬ ਵਿੱਚ ਬੂੰਦਾਬਾਂਦੀ ਤੇ ਕਿਣਮਣਕਣੀ ਦੇ ਹਾਲਾਤ ਦੇਖਣ ਨੂੰ ਮਿਲਣਗੇ, ਜਿਸ ਦੇ ਮੱਦੇਨਜ਼ਰ ਪੂਰੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਜ਼ਿਲ੍ਹੇ ਨੇ ਉਹ ਪ੍ਰਭਾਵਿਤ ਹੁੰਦੇ ਦਿਖਾਈ ਦੇਣਗੇ ਮੀਂਹ ਦੇ ਨਾਲ। ਪਰ ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਬਠਿੰਡਾ, ਸੰਗਰੂਰ ਜਿਹੜੇ ਇਹ ਇਲਾਕੇ ਨੇ, ਇਹਨਾਂ ਵਿੱਚ ਚਾਂਸ ਬਾਕੀ ਜ਼ਿਲ੍ਹਿਆਂ ਨਾਲੋਂ ਤੀਹ ਤੋਂ ਚਾਲੀ ਪਰਸੈਂਟ ਘੱਟ ਨੇ। ਬਾਕੀਆਂ ਵਿੱਚ ਚਾਂਸ ਅਗਰ ਸੌ ਪਰਸੈਂਟ ਹੈ ਤਾਂ ਇਹਨਾਂ ਵਿੱਚ ਜਿਹੜੇ ਚਾਂਸ ਨੇ ਉਹ ਪੰਜਾਹ ਤੋਂ ਸੱਠ ਪਰਸੈਂਟ ਨੇ। ਅਗਰ ਬਾਕੀ ਜ਼ਿਲ੍ਹਿਆਂ ਵਿੱਚ ਚਾਂਸ ਸੱਠ ਪਰਸੈਂਟ ਰਹਿ ਰਹੇ ਨੇ ਤਾਂ ਇਹਨਾਂ ਇਲਾਕਿਆਂ ਵਿੱਚ ਚਾਂਸ ਵੀਹ ਪਰਸੈਂਟ ਹੀ ਰਹਿ ਜਾਣਗੇ, ਕਿਉਂਕਿ ਇਹ ਮਾਰ ਜਿਹੜੀ ਇਹਨਾਂ ਇਲਾਕਿਆਂ ਵਿੱਚ ਬਾਕੀ ਜ਼ਿਲ੍ਹਿਆਂ ਨਾਲੋਂ ਘੱਟ ਪੈਂਦੀ ਹੋਈ ਦਿਖਾਈ ਦੇਵੇਗੀ। ਬਾਕੀ ਕੋਈ ਵੀ ਨਵੀਂ ਜਿਹੜੀ ਅਪਡੇਟ ਹੈ ਉਹ ਸਮੇਂ ਸਿਰ ਆਉਂਦੀ ਰਹੇਗੀ। ਫਿਲਹਾਲ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਾਕੀ ਜਿਹੜੇ ਹਾਲਾਤ ਨੇ ਇਹ ਲਗਾਤਾਰ ਬਦਲਦੇ ਰਹਿੰਦੇ ਨੇ, ਤਾਂ ਹੀ ਅਸੀਂ ਤੁਹਾਡੇ ਤੱਕ ਜਾਣਕਾਰੀ ਲਗਾਤਾਰ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਮੌਸਮ ਦੀ ਤਾਜ਼ਾ ਅਪਡੇਟ ਲਈ, ਜਾਣਕਾਰੀ ਲਈ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਕੋਈ ਵੀ ਨਵੀਂ ਚੇਂਜ ਹੋਵੇਗੀ, ਕਿਉਂਕਿ ਹੁਣ ਦੇਖੋ ਮੌਸਮ ਦੀ ਹਵਾ ਪੱਛਮ ਤੋਂ ਪੂਰਬ ਦੀ ਹੋ ਚੁੱਕੀ ਹੈ, ਜਿਸ ਦੇ ਨਾਲ ਮੌਸਮੀ ਹਾਲਾਤ ਵੀ ਨੇ ਜਿਹੜੇ ਉਹ ਬਦਲਦੇ ਹੋਏ ਦਿਖਾਈ ਦੇ ਰਹੇ ਨੇ। ਇਸ ਦੇ ਮੱਦੇਨਜ਼ਰ ਹੀ ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਕੋਈ ਵੀ ਜਿਹੜੇ ਚੇਂਜ ਨੇ ਮੌਸਮ ਦੇ ਵਿੱਚ ਉਹ ਤੁਹਾਡੇ ਤੱਕ ਤਾਂ ਹੀ ਪਹੁੰਚਣਗੇ ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋਗੇ। ਰਿਕੁਐਸਟ ਕਰਦੇ ਹਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਹੋਵੇ। ਬਣੇ ਰਹੋ ਚੈਨਲ ਵੈਦਰ ਬਾय Saminder ਤੇ। ਅਗਲੀ ਜਾਣਕਾਰੀ ਕੱਲ੍ਹ ਨੂੰ ਜਿੱਦਾਂ ਹੀ ਪ੍ਰਾਪਤ ਹੋਵੇਗੀ ਲੈ ਕੇ ਮਿਲਦੇ ਹਾਂ। ਧੰਨਵਾਦ ਜੀ।